ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Amrit T V ਉੱਨੀ ਸੌ ਨੱਬੇ ਤੋਂ। ਇੱਕ ਆਪਣਾ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਾਈ ਜੀ, ਵੀ ਜਿਹੜੀਆਂ ਆਪਾਂ ਨਰਮਾ ਉਹ ਕਹਿੰਦੇ ਆਪਾਂ ਨਰਮਾ ਸਾਡੇ ਵੀ ਤੋਂ ਬਾਈ ਜੀ ਹੁਣ ਲੋਪ ਹੁੰਦਾ ਜਾਂਦਾ। ਸੁਨਾਮ ਅਤੇ ਸੰਗਰੂਰ ਏਰੀਆ ਤਾਂ ਬਰਨਾਲਾ ਏਰੀਆ ਆ ਗਿਆ ਅਤੇ ਫਤਿਹਗੜ੍ਹ ਸਾਹਿਬ ਆ ਗਿਆ, ਇੱਧਰ ਤਾਂ ਪਹਿਲੀ ਨਹੀਂ ਲੱਗਦਾ ਸੀਗਾ। ਸੁਨਾਮ ਸਨੂਮ ਲੱਗਦਾ ਸੀਗਾ, ਉਹ ਵੀ ਉਹਨਾਂ ਨੇ ਕਾਫੀ ਟਾਈਮ ਤੋਂ ਖਤਮ ਕਰਤਾ, ਲਾਉਣਾ ਬੰਦ ਕਰਤਾ ਉਹਨਾਂ ਨੇ। ਇਕੱਲਾ ਬਸ ਮਾਨਸਾ ਜ਼ਿਲ੍ਹਾ ਅਤੇ ਕੁਛ ਏਰੀਆ ਬਠਿੰਡਾ ਜ਼ਿਲ੍ਹਾ ਰਹਿ ਗਿਆ ਸੀਗਾ। ਅਤੇ ਸਾਡੇ ਮਾਨਸਾ ਜ਼ਿਲ੍ਹੇ 'ਚ ਵੀ ਬਸ ਗਾਹਾਂ ਨੂੰ ਕਹਾਣੀ ਖਤਮ ਹੀ ਆ ਨਰਮੇ ਦੀ ਤਕਰੀਬਨ। ਗੱਲਬਾਤ ਇਹ ਆ ਬਾਈ ਜੀ ਵੀ ਇਹ ਸਰਕਾਰਾਂ ਚੰਗੀਆਂ ਹੋਣ ਤਾਂ ਸਾਰਾ ਕੁਛ ਹੋ ਜਾਂਦਾ ਗਾ। ਜੇ ਸਰਕਾਰਾਂ ਮਾੜੀਆਂ ਹੋ ਜਾਣ, ਕਿਸਾਨਾਂ ਨੂੰ ਮਾਰਨ ਦੀ ਨੀਤੀ ਹੋ ਜੇ ਸਰਕਾਰਾਂ ਦੀ, ਉਦੋਂ ਸਾਰੀ ਕਹਾਣੀ ਖਤਮ ਹੋ ਜਾਂਦੀ ਆ। ਜੇ ਇਹ ਨਰਮੇ ਦੇ ਬੀਜ ਚੰਗੇ ਦਿੰਦੇ ਨਾ ਸਰਕਾਰਾਂ ਅਤੇ ਗੁਲਾਬੀ ਸੁੰਡੀ ਦਾ ਅਟੈਕ ਨਾ ਆਉਂਦਾ, ਤਾਂ ਇਹ ਤਕਰੀਬਨ ਜੀਰੀ ਨਾਲੋਂ ਅੱਗੇ ਜਾਂਦਾ ਸੀਗਾ ਨਰਮਾ। ਇੱਕ ਉਹ ਰੁਜ਼ਗਾਰ ਗਰੀਬ ਗੁਰਬਿਆਂ ਦਾ ਵੀ ਰੁਜ਼ਗਾਰ ਤੁਰਦਾ ਸੀ ਇਹ ਤੋਂ। ਗਰੀਬ ਗੁਰਬਾ ਵਾਲਾ ਖੇਤ ਜਾਂਦਾ, ਨਰਮਾ ਚੁਗਦਾ ਅਤੇ ਚਾਰ ਰੁਪਈਏ ਕਮਾਉਂਦਾ। ਨਹੀਂ ਤਾਂ ਜੱਟ ਖੁਸ਼ੀ, ਨਾਲੇ ਆਪਣੇ ਗਰੀਬ ਗੁਰਬੇ, ਭਾਈਚਾਰਾ ਆਪਣਾ ਖੁਸ਼ ਸੀਗਾ ਸਾਰਾ। ਕਿਉਂ ਦਿਨ ਛਟੀਆਂ 'ਚ ਪੱਟਣ 'ਚ ਵੀ ਲੱਗਦੇ। ਫੇਰ ਕੀ ਕਾਰਨ ਉਹ ਤੋਂ ਬਾਅਦ ਜ਼ਿਮੀਂਦਾਰ ਗਰੀਬਾਂ ਨੂੰ ਵਿਚਾਰਿਆਂ ਨੂੰ ਛਟੀਆਂ ਦੇ ਦਾਨ ਵੀ ਕਰ ਦਿੰਦਾ ਸੀ ਵੀ ਵਾਧੂ ਸੀ ਯਾਰ, ਵੀ ਲੈ ਜਾਓ ਪੱਟ ਕੇ। ਗੈਸ ਦਾ ਖਰਚਾ ਘੱਟ ਸੀਗਾ। ਹੁਣ ਤਾਂ ਤਕਰੀਬਨ ਗੈਸ ਦੇ ਖਰਚੇ ਵੱਧਦੇ ਜਾਂਦੇ ਨੇਗੇ। ਜੇ ਛਟੀਆਂ ਹੋਣ ਤਾਂ ਸਾਰਾ ਕੁਛ ਘੱਟ ਹੋ ਜਾਂਦਾ ਬਾਈ ਜੀ। ਗਰੀਬ ਵੀ ਵਿਚਾਰਾ ਪਹਿਲਾਂ ਧੂੰਆਂ ਬਾਲ ਕੇ ਬਹਿੰਦੇ, ਇਕੱਠੇ ਹੋ ਜਾਂਦੇ। ਦਿਨੋਂ ਦਿਨ ਇਹ ਚੀਜ਼ਾਂ ਲੋਪ ਹੋਈ ਜਾਂਦੀਆਂ। ਸਾਡੇ ਵੀ ਬਸ ਇਹ ਆਖਰੀ ਸਾਲ ਸੀਗਾ, ਗਾਹਾਂ ਨੂੰ ਕਿਸੇ ਨੇ ਲਾਉਣਾ ਨਹੀਂ। ਐਤਕੀ ਤੁਸੀਂ ਐਂ ਲਾ ਲਓ ਵੀ ਇਹੋ ਜਿਹਾ ਕੁਛ ਤਾਂ ਰੱਬ ਦੀ ਕਰੋਪੀ ਹੋ ਗਈ, ਕੁਛ ਸਰਕਾਰਾਂ ਮਾੜੀਆਂ ਹੋ ਗਈਆਂ, ਵੀ ਚਾਰ ਪੰਜ ਮਣ ਕਿੱਲੇ ਦਾ ਝਾੜ ਘਟਿਆ ਲਿਆ ਗਿਆ ਤੋਂ ਨਰਮੇ ਤੋਂ, ਅਤੇ ਨਹੀਂ ਇਹ ਪੱਚੀ ਪੱਚੀ ਮਣ ਨਰਮਾ ਹੋ ਜਾਂਦਾ ਸੀਗਾ, ਵੀ ਇੱਕ ਕਿੱਲੇ 'ਚੋਂ ਪੱਚੀ ਮਣ ਵੀ ਆਮ ਹੋ ਜਾਂਦਾ ਸੀਗਾ। ਉਹ ਵਕਤ ਇੱਕ ਸਾਲ ਤੇਰਾਂ ਅਸੀਂ ਛੇ ਸੌ ਪੰਜ ਬੀਜ ਬੀਜਿਆ ਸੀਗਾ, ਉਸ ਸਾਲ ਨਾ ਪੰਤਾਲੀ ਮਣ ਨਰਮਾ ਅਸੀਂ ਕਿੱਲੇ ਦਾ ਚੁਗਿਆ ਸੀਗਾ। ਅਤੇ ਉਦੋਂ ਉਹ ਦਿਨ ਯਾਦ ਕਰਕੇ ਤਾਂ ਆਹ ਦਿਨ ਦੇਖ ਕੇ ਤਾਂ ਐਂ ਮਜ਼ਾਕ ਜਿਹਾ ਲੱਗਦਾ ਵੀ ਅਗਲਾ ਕਹਿੰਦਾ ਗੱਪ ਮਾਰਦਾ ਹੋਊ ਯਾਰ, ਅਤੇ ਹਕੀਕਤ ਸੀ ਬਾਈ ਜੀ। ਇਹ ਇੰਨੀ ਸਰਕਾਰਾਂ ਦੀ ਨੀਤੀ ਮਾੜੀ ਹੋ ਗਈ, ਇਹ ਗੁਲਾਬੀ ਸੁੰਡੀ ਇਹਨਾਂ ਨੇ ਬੀਜ 'ਚ ਹੀ ਪੈਦਾ ਕਰਤੀ ਵੀ ਨਰਮੇ ਨੂੰ ਖਤਮ ਕਰ ਦਿਉ। ਉੱਤੋਂ ਸਰਕਾਰਾਂ ਕਹੀ ਜਾਂਦੀਆਂ ਨੇਗੀਆਂ ਵੀ ਝੋਨਾ ਬੰਦ ਕਰੋ, ਪਾਣੀ ਡੂੰਘੇ ਹੋਈ ਜਾਂਦੇ ਨੇ। ਫਿਰ ਜੱਟ ਕਰੇ ਤਾਂ ਕੀ ਕਰੇ? ਚੰਗੀ ਲੱਗੀ ਤਾਂ ਲਾਇਕ ਕਮੈਂਟ ਕਰ ਦਿਓ।